ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰਾਜਵਿੰਦਰ ਸਿੰਘ 1313 ਤੇ। ਅੱਜ 10 ਅਗਸਤ ਦਿਨ ਐਤਵਾਰ 2025 ਨੂੰ ਸੱਚਖੰਡ ਵਾਸੀ ਸੰਤ ਬਾਬਾ ਠਾਕੁਰ ਦਾਸ ਜੀ ਪਿੰਡ ਖੇੜੀ ਕਲਾਂ ਵਾਲਿਆਂ ਦੀ ਅੰਤਿਮ ਅਰਦਾਸ ਮੌਕੇ ਸਰਬ ਧਰਮ ਸੰਗਮ ਦਫ਼ਤਰ ਪਲਾਲ ਰੋਡ ਸ਼ੇਰਪੁਰ ਦੇ ਮੁੱਖ ਸੇਵਾਦਾਰ ਪਿਆਰਾ ਸਿੰਘ ਇੰਸਾਂ ਮੁਹੰਮਦਪੁਰ ਸਮਾਜ ਸੇਵਕ ਦੇ ਪਰਿਵਾਰ ਵੱਲੋਂ ਹਮੇਸ਼ਾ ਹੀ ਸੰਤਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਆਪਣੇ ਵੱਲੋਂ 105 ਫਲਦਾਰ ਬੂਟੇ ਵੰਡ ਕੇ ਸੰਤਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਸੋ ਇਸ ਮੌਕੇ ਤੇ ਪਹੁੰਚੀਆਂ ਸਮੂਹ ਸੰਗਤਾਂ ਨੇ ਫਲ ਬੂਟੇ ਸੇਵਕ ਪਰਿਵਾਰ ਤੋਂ ਲੈ ਕੇ ਪ੍ਰਣ ਕੀਤਾ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਬੂਟੇ ਲਗਾ ਕੇ ਸਦਾ ਹੀ ਸੰਤਾਂ ਦੀ ਯਾਦ ਨੂੰ ਤਾਜ਼ਾ ਰੱਖਿਆ ਜਾਵੇਗਾ। ਸੋ ਇਸ ਮੌਕੇ ਤੇ ਪਹੁੰਚੇ ਸੇਵਾਦਾਰ ਅਮਰਜੀਤ ਸਿੰਘ ਜੀ ਖਹਿਰਾ ਗੰਡੇਵਾਲ, ਸੇਵਾਦਾਰ ਜਗਤਾਰ ਸਿੰਘ ਜੀ ਪੰਜਗਰਾਈਆਂ, ਸੇਵਾਦਾਰ ਮੱਘਰ ਸਿੰਘ ਜੀ ਪੰਜਗਰਾਈਆਂ, ਹਰਜਿੰਦਰ ਸਿੰਘ ਜੀ ਮੁਹੰਮਦਪੁਰ ਸੋ ਇਸ ਮੌਕੇ ਹਾਜ਼ਰ ਸਨ। Press reporter Rajwinder Singh Kalal Majra, press club Mahal Kalan ਦੀ ਰਿਪੋਰਟ।